ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ ਕੇ ਬੁੱਝੀਐ, ਅਕਲੀ ਕੀਚੈ ਦਾਨ। ਸਿੱਖਾ, ਜਦੋਂ ਵੀ ਤੂੰ ਦਾਨ ਕਰਨਾ ਅਕਲ ਦੇ ਨਾਲ ਕਰੀਂ, ਸੋਚ ਕੇ ਵਿਚਾਰ ਦੇ ਨਾਲ ਦਾਨ ਕਰੀਂ। ਮੈਂ ਖੂਨ ਪਸੀਨੇ ਦੀ ਕਮਾਈ ਦੇਣ ਲੱਗਾ ਵਾਂ, ਜਿਹੜਾ ਬੰਦਾ ਮੇਰੇ ਕੋਲੋਂ ਮੰਗਦਾ ਪਿਆ ਕਿ ਉਹ ਬੰਦਾ ਸੱਚਾ ਹੈ? ਕਿਉਂਕਿ ਕਈ ਬੰਦਿਆਂ ਨੇ ਬਿਜ਼ਨਸ ਬਣਾਇਆ ਧਰਮ ਨੂੰ, ਉਹਨਾਂ ਨੇ ਕੁਝ ਕੁ ਕਹਿ ਲਏ ਕੁਝ ਕੁ ਪ੍ਰੋਗਰਾਮ ਉਲੀਕੇ ਹੋਏ ਨੇ ਵੀ ਅਸੀਂ ਆਹ ਕਾਰਜ ਕਰਦੇ ਪਏ ਹਾਂ, ਸਾਨੂੰ ਮਾਇਆ ਦਿੱਤੀ ਜਾਏ, ਅਸੀਂ ਆਹ ਕੰਮ ਕਰਦੇ ਪਏ ਹਾਂ, ਸਾਨੂੰ ਮਾਇਆ ਦਿੱਤੀ ਜਾਏ। ਉਹ ਆਉਂਦੇ ਨੇ, ਇੱਥੇ ਵੀ ਬਹੁਤ ਆਉਂਦੇ ਨੇ। ਉਹ ਆ ਕਰਕੇ ਫਿਰ ਲੈਕਚਰ ਦੇ ਰਾਹੀਂ ਸਾਨੂੰ ਇਮੋਸ਼ਨਲ ਕਰਦੇ ਨੇ। ਇੱਕ ਹੁੰਦਾ ਇਮੋਸ਼ਨਲ, ਇੱਕ ਹੁੰਦਾ ਬਲੈਕਮੇਲ ਇਮੋਸ਼ਨਲ, ਭਾਵੁਕ ਕਰ ਲੈਣਾ। ਹੁਣ ਬੰਦਾ ਫਸ ਜਾਂਦਾ ਵੀ ਜੇਕਰ ਮੈਂ ਪੌਂਡ ਕੱਢ ਕੇ ਨਾ ਰੱਖਿਆ ਤੇ ਦੂਜਾ ਬੰਦਾ ਕੀ ਆਖੇਗਾ ਵੀ ਤੂੰ ਪੌਂਡ ਨਹੀਂ ਰੱਖ ਸਕਿਆ, ਉਹਨੇ ਪੌਂਡ ਦੀ ਮੰਗ ਕੀਤੀ। ਇੱਕ ਹੁੰਦਾ ਇਮੋਸ਼ਨਲ, ਇੱਕ ਹੁੰਦਾ ਬਲੈਕਮੇਲ ਇਮੋਸ਼ਨਲ। ਸਾਨੂੰ ਉਹ ਫਿਰ ਬਲੈਕਮੇਲ ਇਮੋਸ਼ਨਲ ਕਰਦੇ ਨੇ। ਜਦੋਂ ਅਸੀਂ ਹੋ ਜਾਂਦੇ ਹਾਂ, ਸਾਡਾ ਹੱਥ ਜੇਬਾਂ ਨੂੰ ਗਿਆ ਤੇ ਅਸੀਂ ਪੌਂਡਾਂ ਦੀ ਢੇਰੀ ਲਾ ਦਿੰਦੇ ਹਾਂ, ਤੇ ਉਹਦਾ ਇੱਕ ਇੱਕ ਪੌਂਡ ਦੇ ਨਾਲ ਕਈ ਪੌਂਡ, ਕਈ ਸੈਂਕੜੇ ਪੌਂਡ ਇਕੱਤਰ ਹੋ ਜਾਂਦੇ ਨੇ। ਹੋ ਇਹੀ ਰਿਹਾ ਹੈ। ਕਿਸੇ ਨੇ ਖਿਮਾ ਕਰਿਆ ਜੇ, ਕਿਸੇ ਨੇ ਸਟੰਟ ਬਣਾਇਆ ਵੀ ਗਰੀਬ ਕੁੜੀਆਂ ਦੇ ਵਿਆਹ ਕਰਨੇ ਨੇ। ਹਾਂ, ਜਿਹੜੇ ਕਰਦੇ ਨੇ ਉਹਨਾਂ ਗੁਰਸਿੱਖਾਂ ਨੂੰ ਮੁਬਾਰਕ ਹੈ, ਜਿਹੜੇ ਪੈਸੇ ਇਕੱਤਰ ਕਰਕੇ ਅਸਲ ਦੇ ਵਿੱਚ ਕਰਦੇ ਨੇ ਉਹਨਾਂ ਨੂੰ ਮੁਬਾਰਕ ਹੈ, ਧੰਨਤਾ ਦੇ ਯੋਗ ਨੇ। ਪਰ ਜਿਨ੍ਹਾਂ ਨੇ ਇਸ ਕੰਮ ਨੂੰ ਬਿਜ਼ਨਸ ਬਣਾ ਲਿਆ, ਵਪਾਰ ਬਣਾ ਲਿਆ ਵੀ ਕਰੋੜਾਂ ਰੁਪਏ ਇਕੱਤਰ ਕੀਤੇ, 20-25 ਵਿਆਹ ਸ਼ੋਅ ਕਰ ਦੋ ਤੇ ਬਾਕੀ ਪੈਸਾ ਆਪਣੀ ਜੇਬ ਦੇ ਵਿੱਚ, ਕੁਝ ਕੁ ਸਟੰਟ ਬਣਾਏ ਹੋਏ ਨੇ। ਇੱਕ ਸੱਜਣ ਨੇ ਗਾਥਾ ਲਿਖੀ, ਇੱਕ ਪੰਜਾਬੀ ਦਾ ਉਹਨੇ ਵਿਅੰਗ ਲਿਖਿਆ ਤੇ ਬੜੇ ਕਮਾਲ ਦਾ। ਉਹ ਕਹਿੰਦਾ ਵੀ ਮੜੀਆਂ ਦੇ ਵਿੱਚ ਸਕੂਲ ਲੱਗਣਾ ਸ਼ੁਰੂ ਹੋ ਗਿਆ, ਕਿਸੇ ਪਿੰਡ ਵਿੱਚ ਮੜੀਆਂ ਦੇ ਵਿੱਚ ਸਕੂਲ ਲੱਗਣਾ ਸ਼ੁਰੂ ਹੋਇਆ ਤੇ ਜਿਸ ਵਕਤ ਕੋਈ ਮਰਿਆ ਕਰੇ ਪਿੰਡ ਵਿੱਚ ਤੇ ਮਾਸਟਰ ਆਖ ਦਿਆ ਕਰੇ, ਬੱਚਿਓ ਅੱਜ ਸੰਸਕਾਰ ਹੋਣਾ, ਅੱਜ ਤੁਹਾਨੂੰ ਛੁੱਟੀ। ਬੱਚਿਆਂ ਨੂੰ ਖੁਸ਼ੀ ਹੋ ਜਾਣੀ, ਬੱਚਿਆਂ ਨੂੰ ਚਾਅ ਚੜ੍ਹ ਜਾਣਾ ਵੀ ਅੱਜ ਛੁੱਟੀ। ਜਦੋਂ ਵੀ ਬੱਚਿਆਂ ਨੇ ਵੇਖਣਾ ਕੋ ਮੁਰਦਾ ਆ ਰਿਹਾ ਫੂਕਣ, ਤੇ ਬੱਚਿਆਂ ਨੇ ਰੌਲਾ ਪਾ ਦੇਣਾ ਵੀ ਛੁੱਟੀ ਆ ਗਈ, ਛੁੱਟੀ ਆ ਗਈ। ਬੱਚਿਆਂ ਨੇ ਰੌਲਾ ਪਾ ਦੇਣਾ ਵੀ ਛੁੱਟੀ ਆ ਗਈ, ਉਹਨਾਂ ਨੂੰ ਚਾਅ ਚੜ੍ਹ ਜਾਣਾ। ਤੇ ਘਰ ਵਾਲਿਆਂ ਨੇ ਵੇਖਣਾ ਵੀ ਹੱਦ ਹੋ ਗਈ, ਕਮਾਲ ਹੋ ਗਈ, ਸਾਡੇ ਪਰਿਵਾਰ ਦਾ ਜੀ ਮਰਿਆ ਤੇ ਬੱਚਿਆਂ ਨੂੰ ਚਾਅ ਚੜ੍ਹ ਗਿਆ ਵੀ ਛੁੱਟੀ ਹੋ ਗਈ, ਛੁੱਟੀ ਹੋ ਗਈ। ਇੱਕ ਸੱਜਣ ਨੇ ਪੰਜਾਬੀ ਦਾ ਨਿੱਕਾ ਜਿਹਾ ਵਿਅੰਗ ਲਿਖਿਆ, ਕਹਿਣ ਤੋਂ ਭਾਵ ਕੁਝ ਕੁ ਬੰਦੇ ਨੇ, ਹਰੇਕ ਧਰਮ ਦੇ ਵਿੱਚ ਹੁੰਦੇ ਨੇ, ਉਹ ਕੁਝ ਕੁ ਅਜਿਹਾ ਬਹਾਨਾ ਭਾਲਦੇ ਨੇ ਵੀ ਕੁਝ ਕੁ ਸਾਨੂੰ ਬਹਾਨਾ ਮਿਲੇ ਤੇ ਅਸੀਂ ਪੈਸੇ ਇਕੱਠੇ ਕਰੀਏ, ਅਸੀਂ ਪੈਸੇ ਇਕੱਤਰ ਕਰੀਏ। ਭਾਵੇਂ ਉਹ ਵਿਆਹ ਦਾ ਬਹਾਨਾ ਹੋਏ, ਭਾਵੇਂ ਉਹ ਸ਼ਹੀਦਾਂ ਦੇ ਨਾਂ ਦੇ ਉੱਤੇ ਹੋਏ, ਉਹ ਇੱਕ ਬਹਾਨਾ ਭਾਲਦੇ ਨੇ ਵੀ ਬਹਾਨਾ ਮਿਲ ਜੇ ਤੇ ਅਸੀਂ ਪੈਸੇ ਇਕੱਤਰ ਕਰੀਏ। ਉਹ ਤਾਂਘ ਦੇ ਵਿੱਚ ਹੁੰਦੇ ਨੇ। ਤੇ ਸਾਹਿਬ ਸੱਚੇ ਪਾਤਸ਼ਾਹ ਆਖਦੇ, ਭਲਿਆ ਜਦੋਂ ਵੀ ਕੋਈ ਤੇਰੇ ਤੋਂ ਮੰਗ ਕਰੇ ਅਕਲੀ ਕੀਚੈ ਦਾਨ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਵੀ ਅਕਲ ਦੇ ਨਾਲ ਦਾਨ ਕਰੀਂ। ਆ ਨਾ ਹੋਏ ਵੀ ਕੋਈ ਆਇਆ ਤੈਨੂੰ ਇਮੋਸ਼ਨਲ ਕਰਕੇ ਤੇਰੇ ਤੋਂ ਲੈ ਗਿਆ ਤੇ ਮੁੜ ਕੇ ਆਪ ਦੀ ਜੇਬ ਦੇ ਵਿੱਚ ਪਾ ਲਿਆ। ਹੋ ਅਜਿਹਾ ਰਿਹਾ ਹੈ। ਕੁਝ ਕੁ ਸੰਸਥਾਵਾਂ ਨੇ ਜਿਨ੍ਹਾਂ ਨੂੰ ਮੁਬਾਰਕ, ਜੋ ਸ਼ਹੀਦਾਂ ਦੇ ਨਾਂ ਤੇ ਪੈਸੇ ਇਕੱਤਰ ਕਰਕੇ ਉਹਨਾਂ ਦੇ ਘਰਾਂ ਤੱਕ ਪਹੁੰਚਾਉਂਦੀਆਂ ਨੇ, ਉਹਨਾਂ ਸੰਸਥਾਵਾਂ ਨੂੰ ਮੁਬਾਰਕ ਹੈ, ਉਹਨਾਂ ਗੁਰਸਿੱਖਾਂ ਨੂੰ ਮੁਬਾਰਕ। ਪਰ ਮੈਨੂੰ ਖਿਮਾ ਕਰਿਆ ਜੇ, ਕੁਝ ਕੁ ਅਜਿਹੇ ਵੀ ਨੇ ਜੋ ਇਕੱਤਰ ਜ਼ਰੂਰ ਕਰਦੇ ਨੇ ਸ਼ਹੀਦਾਂ ਦੇ ਨਾਂ ਤੇ, ਪਰ ਉਹਨਾਂ ਦੇ ਘਰਾਂ ਤੱਕ ਨਹੀਂ ਪਹੁੰਚਦੇ, ਆਪ ਦੇ ਘਰ ਬਣ ਜਾਂਦੇ ਨੇ। ਗੱਲ ਹੈ ਬਿਲਕੁਲ ਸੱਚੀ, ਉਹਨਾਂ ਦੇ ਘਰਾਂ ਤੱਕ ਤੇ ਨਹੀਂ ਪਹੁੰਚਦੇ। ਹੁਣ ਵੇਖਿਆ ਜਾਏ, ਨਿਗਾਹ ਮਾਰ ਕੇ ਵੇਖੋ ਪੰਜਾਬ ਦੀ ਧਰਤੀ ਤੇ ਬਹੁਤ ਪੈਸਾ ਇਕੱਤਰ ਹੋਇਆ 84 ਤੋਂ ਲੈ ਕਰਕੇ, ਪਰ ਅੱਜ ਵੀ ਉਹ ਜਿਹੜੇ ਪਰਿਵਾਰ ਨੇ, ਬਹੁਤੇ ਜਿਹੜੇ ਪਰਿਵਾਰ ਨੇ, ਉਹਨਾਂ ਦੀ ਸਿਚੁਏਸ਼ਨ ਉਹੀ ਹੈ, ਬੱਚੇ ਉਹਨਾਂ ਦੇ ਚੰਗੀ ਵਿੱਦਿਆ ਨੂੰ ਪ੍ਰਾਪਤ ਨਹੀਂ ਕਰ ਪਾ ਰਹੇ। ਦਿੱਲੀ ਦਾ ਕਤਲੇਆਮ ਹੋਇਆ, ਬੜੇ ਪਰਿਵਾਰ ਨੇ ਜਿਹੜੇ ਅੱਜ ਤੱਕ ਸਟੈਂਡ ਨਹੀਂ ਹੋ ਸਕੇ। ਜੇਕਰ ਗੱਲ ਕਰੀਏ ਵਣਜਾਰੇ ਸਿੱਖਾਂ ਦੀ, ਸਤਨਾਮੀਏ ਸਿੱਖਾਂ ਦੀ, ਉਹ ਜਿਹੜੇ ਸਿੱਖਲੀਗਰ ਸਿੱਖ ਜਿਨ੍ਹਾਂ ਦੀ ਗਿਣਤੀ ਕਰੋੜਾਂ ਦੇ ਵਿੱਚ, ਤੇ ਕਮਾਲ ਦੀ ਗੱਲ ਉਹਨਾਂ ਦੇ ਕੋਲ ਮੱਥਾ ਟੇਕਣ ਵਾਸਤੇ ਗੁਰਦੁਆਰਾ ਵੀ ਹੈ ਨਹੀਂ। ਆਪ ਜਾਓ MP ਦੇ ਵਿੱਚ, ਮਹਾਰਾਸ਼ਟਰ, ਉੱਤਰ ਪ੍ਰਦੇਸ਼, ਮਹਾਰਾਸ਼ਟਰ, ਇਹਨਾਂ ਸਟੇਟਾਂ ਦੇ ਵਿੱਚ ਉਹ ਬੈਠੇ ਹੋਏ ਨੇ, ਹੈ ਸਿੱਖ, ਪਰ ਉੱਥੇ ਕੋਈ ਗੁਰਦੁਆਰਾ ਨਹੀਂ, ਕੋਈ ਸਕੂਲ ਨਹੀਂ। ਉਹ ਤੇ ਚਾਹੁੰਦੇ ਨੇ ਵੀ ਸਾਨੂੰ ਸਿੱਖੀ ਵਿੱਚ ਸ਼ਾਮਲ ਕੀਤਾ ਜਾਏ। ਪਿਛੋਕੜ ਸਾਰਾ ਉਹਨਾਂ ਦਾ ਸਿੱਖੀ ਦਾ ਹੈ, ਪਿੱਛੋਂ ਉਹ ਸਿੱਖ ਨੇ, ਉਹਨਾਂ ਦਾ ਧੁਰਾ, ਉਹਨਾਂ ਦਾ ਅਸਲਾ ਸਿੱਖ ਹੈ। ਪਰ ਵੇਖਿਆ ਜਾਏ, ਉਹਨਾਂ ਦੀ ਮਦਦ ਕੀਤੀ ਜਾਏ, ਸਤਿਗੁਰ ਕਿਰਪਾ ਕਰਨ। ਅੱਜ ਜੇਕਰ ਸਿੱਖ ਕੌਮ ਦਾ ਜਿਹੜਾ ਦਸਵੰਧ ਹੈ, ਦਾਨ ਹੈ, ਜੇਕਰ ਚੰਗੀ ਜਗ੍ਹਾ ਤੇ ਲੱਗ ਜਾਏ ਤੇ ਕੌਮ ਦਾ ਬੜਾ ਭਲਾ ਹੋ ਸਕਦਾ ਹੈ। ਜ਼ਰੂਰੀ ਨਹੀਂ, ਗੁਰੂ ਕਲਗੀਧਰ ਪਾਤਸ਼ਾਹ ਨੇ ਆਖਿਆ ਸੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਏ। ਗੁਰੂ ਸਾਹਿਬ ਨੇ ਆਖਿਆ ਸੀ ਵੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਏ। ਜਿਹੜਾ ਬੰਦਾ ਕਿਸੇ ਗਰੀਬ ਦੇ ਬੱਚੇ ਦੀ ਫੀਸ ਭਰ ਦੇ, ਗੁਰੂ ਉਹ ਵੀ ਪ੍ਰਵਾਨ ਕਰੇਗਾ। ਕਿਸੇ ਦੀ ਧੀ ਦਾ ਵਿਆਹ ਜੇਕਰ ਉੱਥੇ ਕਿਸੇ ਨੇ 10,000 ਦੇ ਦਿੱਤਾ, ਗੁਰੂ ਉਹ ਵੀ ਪ੍ਰਵਾਨ ਕਰੇਗਾ। ਗੁਰੂ ਆਖੇਗਾ ਨਹੀਂ ਭਲਿਆ, ਤੇਰਾ ਦਸਵੰਧ ਮੇਰੇ ਤੱਕ ਪਹੁੰਚ ਗਿਆ। ਕੋਈ ਕਿਸੇ ਦੇ ਬੱਚਿਆਂ ਨੂੰ ਪੜ੍ਹਾ ਦੇ, ਕੋਈ ਕਿਸੇ ਦੀ ਮਦਦ ਕਰ ਦੇ, ਗੁਰੂ ਆਖੇਗਾ ਤੇਰਾ ਦਸਵੰਧ ਮੇਰੇ ਤੱਕ ਪਹੁੰਚ ਗਿਆ ਹੈ। ਕਿਉਂ? ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ। ਜਿਸ ਵਕਤ ਗੁਰੂ ਕਲਗੀਧਰ ਪਾਤਸ਼ਾਹ ਨੇ ਹੁਕਮਨਾਮੇ ਜਾਰੀ ਕੀਤੇ ਸਨ, ਜਿੰਨੇ ਵੀ ਮਸੰਦ ਨੇ ਇਹਨਾਂ ਦੀਆਂ ਮਸ਼ਕਾਂ ਬੰਨ੍ਹ ਕੇ ਮੇਰੇ ਕੋਲ ਹਾਜ਼ਰ ਕੀਤਾ ਜਾਏ। ਮਸੰਦ ਹਾਜ਼ਰ ਹੋਏ। ਜਿਹੜਾ ਸੀ ਭਾਈ ਫੇਰੂ ਸਿੱਖ, ਉਹ ਵੀ ਮਸੰਦ ਸੀ, ਉਹ ਆਪ ਹੀ ਆਪਣੀ ਦਾੜ੍ਹੀ ਨੂੰ ਫੜ ਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਸਨਮੁਖ ਹਾਜ਼ਰ ਹੋ ਗਿਆ। ਸਿੱਖਾਂ ਨੂੰ ਪਤਾ ਸੀ ਵੀ ਭਾਈ ਫੇਰੂ ਬੜੇ ਉੱਚੇ ਸੁੱਚੇ ਜੀਵਨ ਵਾਲਾ ਸਿੱਖ ਹੈ। ਉਹਨਾਂ ਨੂੰ ਪਤਾ ਸੀ, ਉਹਨੇ ਆਪਣੀ ਦਾੜ੍ਹੀ ਆਪ ਫੜੀ, ਮਹਾਰਾਜ ਦੇ ਸਨਮੁਖ ਹਾਜ਼ਰ ਹੋਇਆ ਤੇ ਸਾਹਿਬ ਸੱਚੇ ਪਾਤਸ਼ਾਹ ਕਹਿਣਗੇ, ਭਾਈ ਫੇਰੂ ਤੇਰਾ ਦਸਵੰਧ, ਤੇਰੀ ਮਾਇਆ ਸਾਡੇ ਤੱਕ ਪਹੁੰਚ ਗਈ। ਜਿਹੜੇ ਮਸੰਦ ਹੁੰਦੇ ਸਨ ਉਹਨਾਂ ਦਾ ਕੰਮ ਹੁੰਦਾ ਸੀ ਵੀ ਸੰਗਤਾਂ ਦੀ ਦਸਵੰਧ ਦੀ ਮਾਇਆ ਗੁਰੂ ਦਰਬਾਰ ਵਿੱਚ ਲਿਆ ਕਰਕੇ ਹਾਜ਼ਰ ਕਰਨੀ। ਉਹ ਜਿਹੜੇ ਮਸੰਦ ਕੀ ਸਨ, ਕਰਪਟ ਹੋ ਚੁੱਕੇ ਸਨ, ਸੰਗਤਾਂ ਦੀ ਮਾਇਆ ਖਾਣ ਲੱਗ ਪਏ ਸਨ, ਆਪਣੇ ਹਿੱਤਾਂ ਵਾਸਤੇ ਵਰਤਣ ਲੱਗ ਪਏ ਸਨ। ਭਾਈ ਫੇਰੂ ਦੀ ਗੱਲ ਆਈ, ਮਹਾਰਾਜ ਕਹਿੰਦੇ ਤੇਰੀ ਮਾਇਆ ਸਾਡੇ ਤੱਕ ਪਹੁੰਚ ਗਈ। ਨਾਲ ਦੇ ਸਿੱਖ ਉਹ ਕਹਿਣ ਲੱਗੇ, ਮਹਾਰਾਜ ਇਹਦੀ ਵਹੀ ਤੇ ਖਾਲੀ ਆਹ ਦੇਖੋ ਵਹੀ, ਇੱਕ ਵੀ ਪੈਸਾ ਇਹਨੇ ਲਿਆ ਕਰਕੇ ਗੁਰੂ ਦਰਬਾਰ ਵਿੱਚ ਭੇਟ ਨਹੀਂ ਕੀਤਾ। ਜਦੋਂ ਸਾਹਿਬ ਸੱਚੇ ਪਾਤਸ਼ਾਹ ਨੂੰ ਸਿੱਖਾਂ ਨੇ ਆਖਿਆ, ਮਹਾਰਾਜ ਇਹਦਾ ਵੀ ਅਕਾਊਂਟ ਚੈੱਕ ਕਰੋ, ਕੋਈ ਪੈਸਾ ਨਹੀਂ। ਸਾਹਿਬ ਕਹਿੰਦੇ ਵੇਖੋ ਭਾਈ ਫੇਰੂ ਪਤਾ ਕੀ ਕਰਦਾ ਸੀ, ਜਿਤਨੀ ਵੀ ਮਾਇਆ ਇਹਦੇ ਕੋਲ ਇਕੱਤਰ ਹੁੰਦੀ ਸੀ ਗਰੀਬਾਂ ਦੀ ਮਦਦ ਵਿੱਚ, ਲੋੜਵੰਦਾਂ ਦੀ ਮਦਦ ਵਿੱਚ ਲਾ ਦਿੰਦਾ ਸੀ। ਇਸ ਕਰਕੇ ਇਹਦੀ ਜਿਹੜੀ ਮਾਇਆ ਮੈਨੂੰ ਪਹੁੰਚ ਜਾਂਦੀ ਸੀ। ਕਿਉਂ? ਗਰੀਬ ਦਾ ਮੂੰਹ ਗੁਰੂ ਦੀ ਗੋਲਕ ਪਹੁੰਚ ਜਾਂਦੀ ਸੀ। ਮਹਾਰਾਜ ਸੱਚੇ ਪਾਤਸ਼ਾਹ ਬੜੇ ਖੁਸ਼ ਹੋਏ, ਭਾਈ ਫੇਰੂ ਤੇਰੀ ਸੱਚੀ ਦਾੜ੍ਹੀ, ਭਾਈ ਫੇਰੂ ਤੇਰੇ ਤੋਂ ਸਤਿਗੁਰੂ ਬਲਿਹਾਰੀ। ਮਹਾਰਾਜ ਨੇ ਆਖਿਆ ਸੀ ਕਹਿਣ ਤੋਂ ਭਾਵ ਜ਼ਰੂਰੀ ਨਹੀਂ। ਸਿੱਖ ਸੋਚੇ ਵੀ ਗੋਲਕ ਦੇ ਵਿੱਚ ਮੇਰੇ ਪੈਸੇ ਜਾਣਗੇ ਉਹੀ ਸਫਲ ਹੋਣਗੇ, ਨਹੀਂ, ਤੇਰਾ ਗੁਰੂ ਕਹਿੰਦਾ ਜੇਕਰ ਗਰੀਬ ਦੇ ਮੂੰਹ ਵਿੱਚ ਚਲੇ ਗਏ ਉਹ ਵੀ ਸਫਲ ਹੋ ਜਾਣਗੇ। ਸਤਿਗੁਰ ਕਿਰਪਾ ਕਰਨ। ਵਿਚਾਰ ਚਲਦੀ ਪਈ ਸੀ ਅਕਲੀ ਕੀਚੈ ਦਾਨ। ਸਤਿਗੁਰੂ ਆਖਦੇ ਨੇ ਸਿੱਖਾ ਅਕਲ ਦੇ ਨਾਲ ਦਾਨ ਕਰੀਂ, ਪਰ ਜਿਹੜੇ ਕਰਪਟ ਬੰਦੇ ਹੁੰਦੇ ਨੇ ਉਹ ਧਰਮ ਦਾ ਬਾਣਾ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਨੂੰ ਇਕੱਤਰ ਕਰ ਲੈਂਦੇ ਨੇ ਤੇ ਬੁਰਕਾ ਹੁੰਦਾ ਧਰਮ।